D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਤਰਨਤਾਰਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਸੀਟ ਖਾਲੀ ਹੋ ਜਾਂਦੀ ਆ, ਤਾਂ ਗਿਆਰਾਂ ਨਵੰਬਰ ਵਾਲੇ ਦਿਨ ਉੱਥੇ ਵੋਟਾਂ ਪਾਈਆਂ ਜਾਂਦੀਆਂ ਨੇ ਤੇ ਅੱਜ ਵੋਟਾਂ ਦੇ ਨਤੀਜੇ ਚੱਲ ਰਹੇ ਨੇ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਵਿਵੇਕ ਸ਼ਰਮਾ ਜੀ ਨਾਲ। ਸ਼ਰਮਾ ਜੀ, ਕਿੱਦਾਂ ਦੇਖਦੇ ਹੋ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡ ਅੱਗੇ ਚੱਲ ਰਹੀ ਸੀ, ਪਰ ਜਦੋਂ ਚੌਥਾ ਗੇੜ ਸ਼ੁਰੂ ਹੁੰਦਾ ਤਾਂ ਆਮ ਆਦਮੀ ਪਾਰਟੀ ਲੀਡ ਕਰਦੀ ਹੈ ਅੱਗੇ ਜੀ?
ਅ, ਬਿਲਕੁਲ, ਦੇਖੋ, ਜ਼ਿਮਨੀ ਚੋਣ ਕੋਈ ਵੀ ਹੈ, ਇਹ ਹਰੇਕ ਲਈ ਖਾਸ ਰੱਖਦੀ ਹੈ। ਬੇਸ਼ੱਕ ਆਮ ਆਦਮੀ ਪਾਰਟੀ ਲਈ ਇਹ ਇੰਨੀ ਕੋਈ ਜ਼ਰੂਰੀ ਵੀ ਨਹੀਂ ਹੈ, ਕਿਉਂਕਿ ਉਹ ਪਹਿਲਾਂ ਹੀ ਅ, ਬਹੁਮਤ ਵਿੱਚ ਨੇ। ਅ, ਜੇਕਰ ਅ, ਇਹ ਸੀਟ ਕੋਈ ਵੀ ਪਾਰਟੀ ਜਿੱਤਦੀ ਹੈ, ਇਹ ਉਸ ਲਈ ਇੱਕ ਅ, ਵੱਡਾ ਅ, ਸ਼ੁਭ ਸੰਕੇਤ ਹੋਵੇਗਾ ਆਉਣ ਵਾਲੇ ਚੋਣਾਂ ਲਈ। ਗੱਲ ਜੇਕਰ ਹੁਣ ਜ਼ਿਮਨੀ ਚੋਣ ਦੀ ਕਰੀਏ ਤਾਂ ਸੋਲਾਂ ਰਾਊਂਡ ਵਿੱਚੋਂ ਚਾਰ ਰਾਊਂਡ ਹੈ, ਉਹਨਾਂ ਦੀ ਗਿਣਤੀ, VOTING ਦੀ ਗਿਣਤੀ ਉਹ ਮੁਕੰਮਲ ਹੋ ਚੁੱਕੀ ਹੈ। ਇਸ ਦੌਰਾਨ ਪਹਿਲਾਂ ਤਿੰਨ ਰਾਊਂਡ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੇ ਜਿਹੜੇ ਸੁਖਵਿੰਦਰ ਕੌਰ, ਉਹ ਕਾਫੀ ਅੱਗੇ ਚੱਲ ਰਹੇ ਸੀ, ਲੀਡ ਬਣਾ ਕੇ ਚੱਲ ਰਹੇ ਸੀ। ਹੁਣ ਚੌਥੇ ਰਾਊਂਡ 'ਚ ਜਾ ਕੇ ਉਹ ਪਛੜੇ ਨੇ, ਉਹ ਵੀ ਮਹਿਜ਼ ਇੱਕ ਸੌ ਉਨਾਸੀ ਵੋਟਾਂ ਦੇ ਨਾਲ। ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲਿਆ ਇਸ ਜ਼ਿਮਨੀ ਚੋਣ ਵਿੱਚ। ਪਹਿਲਾਂ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਕਿਉਂਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਹੀ ਆਏ ਨੇ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਨਿਆ ਜਾ ਰਿਹਾ ਸੀ ਕਿ ਹਰਮੀਤ ਸਿੰਘ ਸੰਧੂ ਹੈ ਜਿਹੜੇ ਉਹ ਸ਼ੁਰੂ ਤੋਂ ਲੀਡ ਬਣਾਉਣਗੇ, ਪਰ ਅਜਿਹਾ ਨਹੀਂ ਹੋਇਆ। ਲੋਕਾਂ ਨੇ ਕਿਤੇ ਨਾ ਕਿਤੇ ਆਪਣਾ ਫਤਵਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਦਿੱਤਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੋਲਾਂ ਵਿੱਚੋਂ ਚਾਰ ਰਾਊਂਡ ਦੀ ਜਿਹੜੀ ਗਿਣਤੀ ਹੈ ਉਹ ਮੁਕੰਮਲ ਹੋ ਚੁੱਕੀ ਹੈ। ਇਸ ਵੇਲੇ ਇੱਕ ਸੌ ਸਤਾਸੀ ਵੋਟਾਂ ਦੇ ਮਾਰਜਨ ਨਾਲ ਹਰਮੀਤ ਸਿੰਘ ਸੰਧੂ ਅੱਗੇ ਨੇ। ਹਾਲਾਂਕਿ ਉਸ ਤੋਂ ਪਹਿਲਾਂ ਹਜ਼ਾਰ ਦੋ ਹਜ਼ਾਰ ਤੋਂ ਜ਼ਿਆਦਾ ਦੀ ਲੀਡ ਸੀ ਜਿਹੜੇ ਤਿੰਨ ਰਾਊਂਡ ਹੋਈ ਸੀ ਉਸ ਵਿੱਚ ਸੁਖਵਿੰਦਰ ਕੌਰ ਦੀ। ਕਰਨਵੀਰ ਸਿੰਘ ਕਾਂਗਰਸ ਦੇ ਨੇ ਜਿਹੜੇ, ਉਹਨਾਂ ਨੂੰ ਮਹਿਜ ਚਾਰ ਰਾਊਂਡ ਦੀ ਜਿਹੜੀ ਗਿਣਤੀ ਹੋਈ ਹੈ ਉਸ ਉਹਨਾਂ ਉਸ ਦੌਰਾਨ ਛੇ ਹਜ਼ਾਰ ਤਿੰਨ ਸੌ ਉਨੱਤੀ ਵੋਟਾਂ ਪਈਆਂ ਨੇ। ਗਿਆਰਾਂ ਹਜ਼ਾਰ ਪੰਜ ਸੌ ਚਾਲੀ ਵੋਟਾਂ ਸੁਖਵਿੰਦਰ ਕੌਰ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤਿੰਨ ਰਾਊਂਡ ਪਹਿਲਾਂ ਹੀ ਲੀਡ ਕਰ ਚੁੱਕੇ ਨੇ। ਚੌਥੇ ਰਾਊਂਡ 'ਚ ਬੇਸ਼ੱਕ ਉਹ ਪਛੜੇ ਨੇ। ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਇਹ ਇਸ ਵੇਲੇ ਗਿਆਰਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਨਾਲ ਹਾਸਲ ਕਰ ਚੁੱਕੇ ਨੇ। ਚਾਰ ਰਾਊਂਡਸ ਤੋਂ ਬਾਅਦ ਇੱਕ ਸੌ ਸਤਾਸੀ ਦਾ ਇਹਨਾਂ ਦੇ ਕੋਲ ਮਾਰਜਨ ਹੈ।
ਸੋ ਸ਼ਰਮਾ, ਗੱਲ ਕਰਾਂਗੇ ਭਾਜਪਾ ਨੂੰ ਲੈ ਕੇ ਗੱਲ ਕਰਾਂਗੇ। ਵਾਰਸ ਪੰਜਾਬ ਦੇ ਜੋ ਅੰਮ੍ਰਿਤਪਾਲ ਸਿੰਘ ਜੋ ਕਿ ਮੁਖੀ ਨੇ ਤੇ ਉਹਨਾਂ ਦੀ ਪਾਰਟੀ ਵੱਲੋਂ ਵੀ ਆਪਣੇ ਉਮੀਦਵਾਰ ਨੂੰ ਐਲਾਨਿਆ ਗਿਆ ਸੀ, ਉਹਨਾਂ ਦੇ ਕੀ ਅੱਗੇ ਅੰਕੜੇ ਜਾਂਦੇ?
ਦੇਖੋ, ਇਹ ਬੜਾ ਹੈਰਾਨ ਕਰਨ ਵਾਲਾ ਹੈ ਕਿ ਜਦੋਂ ਐਮਪੀ ਇਲੈਕਸ਼ਨ ਹੋਏ ਸੀ, ਇੱਕ ਵੱਡਾ ਫਤਵਾ ਉੱਥੋਂ ਦੇ ਹਲਕੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ, ਮਾਫ ਕਰਨਾ, ਵਾਰਿਸ ਪੰਜਾਬ ਦੇ ਜਿਹੜੀ ਪਾਰਟੀ ਆ ਉਹਨੂੰ ਦਿੱਤਾ ਸੀ।
ਵਾਰਸ ਪੰਜਾਬ ਅੰਮ੍ਰਿਤਪਾਲ ਸਿੰਘ
ਇਸੇ ਆਸ ਨਾਲ ਇਹਨਾਂ ਨੇ ਤਰਨਤਾਰਨ ਤੋਂ ਮਨਦੀਪ ਸਿੰਘ ਖਾਲਸਾ ਨੂੰ ਟਿਕਟ ਦਿੱਤੀ ਹੈ ਤੇ ਉਹਨਾਂ ਨੂੰ ਚਾਰ ਰਾਊਂਡ ਤੋਂ ਬਾਅਦ ਚਾਰ ਹਜ਼ਾਰ ਸੱਤ ਸੌ ਚੁਤਾਲੀ ਵੋਟਾਂ ਹੀ ਹਾਸਲ ਹੋ ਸਕੀਆਂ ਨੇ। ਹਾਲਾਂਕਿ ਕਈ ਰਾਊਂਡ ਰਹਿੰਦੇ ਨੇ, ਆਲਮੋਸਟ ਬਾਰਾਂ ਰਾਊਂਡ ਹਜੇ ਰਹਿੰਦੇ ਨੇ, ਫਰਕ ਆ ਸਕਦਾ ਹੈ, ਪਰ ਦੇਖੋ ਗਿਣਤੀ ਕਿੰਨੀ ਹੈ, ਮੈਂ ਚਾਰ ਹਜ਼ਾਰ ਸੱਤ ਸੌ ਚੁਤਾਲੀ, ਪਛੜ ਚੁੱਕੇ ਨੇ। ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਹਰਜੀਤ ਸਿੰਘ ਸੰਧੂ ਨੇ, ਉਹ ਮਹਿਜ਼ ਗਿਆਰਾਂ ਸੌ ਸਤਾਨਵੇਂ ਵੋਟਾਂ ਹੀ ਹੁਣ ਤੱਕ ਹਾਸਲ ਕਰ ਚੁੱਕੇ ਹਾਸਲ ਕਰ ਨੇ। ਤਾਂ ਕਿਤੇ ਨਾ ਕਿਤੇ ਹੋਰ ਵੀ ਕਈ ਜਿਹੜੇ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲੇ ਇੱਕ ਸੌ ਚਾਲੀ ਵੋਟ ਲੈ ਗਏ ਨੇ। ਇਹ ਵੀ ਆਪਣੇ ਆਪ ਵਿੱਚ ਉਹ ਹੈ ਕਿ ਜਿਹੜਾ ਬੰਦਾ ਉਸ ਕੌਂਸਟੀਚੁਐਂਸੀ ਜਾ ਕੇ ਖੜਾ ਹੁੰਦਾ ਹੈ, ਕਿਤੇ ਨਾ ਕਿਤੇ ਤਰੀਕੇ ਨਾਲ ਸਰਕਾਰਾਂ ਤੇ ਜਾਂ ਫਿਰ ਦੂਜੀਆਂ ਪਾਰਟੀਆਂ 'ਤੇ ਤੰਜ ਕੱਸਦਾ ਰਹਿੰਦਾ, ਉਹ ਵੀ ਵੋਟ ਹਾਸਲ ਕਰ ਚੁੱਕਿਆ। ਪਰ ਇਸ 'ਚ ਇਸ ਸਮੇਂ ਜਿਹੜਾ ਮੁੱਖ ਮੁਕਾਬਲਾ ਮੰਨਿਆ ਜਾ ਰਿਹਾ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਮਨਦੀਪ ਸਿੰਘ ਖਾਲਸਾ ਦੀ ਜਿਹੜੀ ਪਾਰਟੀ ਤੋਂ ਇੰਡੀਪੈਂਡੈਂਟ ਖੜੇ ਹੋਏ ਨੇ, ਉਹਨਾਂ ਵਿਚਾਲੇ ਹੀ ਮੰਨਿਆ ਜਾ ਰਿਹਾ ਸੀ।
ਸ਼ੁਕਰੀਆ ਜੀ। ਸੋ ਜਿੱਦਾਂ ਕਿ ਤਰਨਤਾਰਨ ਚੋਣਾਂ ਦੀ VOTING ਹੋ ਰਹੀ ਹੈ ਤੇ ਲਗਾਤਾਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਲੀਡਰ ਨੂੰ ਲੈ ਕੇ ਅੱਗੇ ਚੱਲ ਰਹੀ ਸੀ, ਪਰ ਚੌਥੇ ਗੇੜ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਲੀਡ ਕੀਤੀ ਹੈ। ਨਵੀਂ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।